A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਜੋ ਸੱਤ ਨੌਜਵਾਨ ਹਰਿਦੁਆਰ ਗਏ ਸੀ ਕਾਵੜ ਲੈਣ, ਸੋ ਅੱਜ ਉਹ ਵਾਪਸ ਕੁਰਾਲੀ ਦੇ ਵਿੱਚ ਪਹੁੰਚੇ ਨੇ ਗੰਗਾ ਜਲ ਲੈ ਕੇ। ਬੜਾ ਸੰਘਰਸ਼ ਕਰਨਾ ਪੈਂਦਾ ਹੈ ਇਹ ਕਾਵੜ ਲਿਆਉਣ ਦੇ ਲਈ। ਸੋ ਪੈਦਲ ਯਾਤਰਾ ਹੈ ਜਿਹੜੀ, ਉਹ ਪੈਦਲ ਆਉਣਾ ਪੈਂਦਾ ਹੈ, ਕਾਵੜ ਵੀ ਚੱਕਣਾ ਪੈਂਦਾ ਹੈ ਜਿਨ੍ਹਾਂ ਦੇ ਵਿੱਚ ਜਲ ਹੁੰਦਾ ਹੈ। ਸੋ ਆਪਾਂ ਤੁਹਾਨੂੰ ਇਸ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਅਤੇ ਜੋ ਆ ਕੇ ਇਹਨਾਂ ਨੇ ਸਤਿਗੁਰ ਸੁਆਮੀ ਜੀ ਦੀ ਕੁਟੀਆ ਦੇ ਵਿੱਚ ਅਤੇ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਇਹਨਾਂ ਨੇ ਜਲ ਚੜ੍ਹਾਇਆ ਹੈ ਲਿਆ ਕੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤੇ ਆਓ ਫਿਰ ਲੈਂਦੇ ਹਾਂ ਪੂਰੀ ਜਾਣਕਾਰੀ।
ਹਰ ਹਰ ਮਹਾਦੇਵ! ਨਮः ਪਾਰਵਤੀ ਪਤੇ! ਹਰ ਹਰ ਮਹਾਦੇਵ! ਕਾਲ ਹਰ, ਦੁੱਖ ਹਰ, ਦਰਿਦਰ ਹਰ, ਰੋਗ ਹਰ, ਕਸ਼ਟ ਹਰ, ਹਰ ਹਰ ਮਹਾਦੇਵ! ਬਮ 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 ਬਮ। ਨਮः ਪਾਰਵਤੀ ਪਤੇ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ!
ਬਮ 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 ਬਮ।
ਜੈਕਾਰਾ ਸ਼ਿਵ ਸ਼ੰਕਰ ਮਹਾਕਾਲ ਦਾ, ਬੋਲ ਸਾਚੇ ਦਰਬਾਰ ਕੀ ਜੈ।
ਓ ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਓ ਬਸ ਡੋਰੀ ਉਹਦੇ ਹੱਥ, ਓ ਇੱਕ ਡੋਰੀ ਉਹਦੇ ਹੱਥ, ਕਿਸੇ ਦੇ ਨਾ ਕੁਛ ਵੱਸ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਉਹ ਕਿਤੇ ਮਾਲੀ ਬਣ ਧਰਤੀ ਤੇ ਪੇੜ ਪੌਦੇ ਲਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ।
ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ।
ਕਿਤੇ ਫੁੱਲ ਬਣ ਮਹਿਕ ਤੇ ਸੁਗੰਧੀਆਂ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਫਲ ਨੀਵਿਆਂ ਰੁੱਖਾਂ ਨੂੰ ਲੱਗੇ ਉੱਚੇ ਨੇ ਕਰੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਉਹ ਕਿਤੇ ਹਵਾ ਬਣ ਬੱਦਲਾਂ ਚ ਘੁਲ ਮਿਲ ਜਾਵੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਸੂਰਯ ਬਣ ਧੁੱਪ ਅਤੇ ਗਰਮੀ ਸਹਾਰੇ, ਕਿਤੇ ਕਲਾ ਆਪਣੀ ਦੇ ਰੰਗ ਧਰਤੀ ਤੇ ਤਾਰੇ।
ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ, ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ।
ਰੂਪ ਪਰਖਾਂ ਦਾ ਤਾਰੇ ਕਿਤੇ ਪਾਉਂਦਾ ਏ ਗਰਜ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੀ ਲੀਲਾ ਸਾਰੇ ਜੱਗ ਤੋਂ ਨਿਆਰੀ, ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ।
ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ, ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ।
ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਰਚਨਾ ਨਿਆਰੀ, ਤਿੰਨਾਂ ਲੋਕਾਂ ਵਿੱਚ ਪੂਜਾ ਹੈ ਸ਼ਿਵ ਦੀ ਨਿਵਾਰੀ।
ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਐ ਨਵਾਰੀ, ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਐ ਨਵਾਰੀ।
ਸ਼ਿਵ ਹਰ ਇੱਕ ਸੰਗ ਜਿਵੇਂ ਡੋਰ ਤੇ ਪਤੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਸ਼ਿਵ ਸ਼ੰਕਰ ਨੇ ਪੈਰ ਜਦੋਂ ਧਰਤੀ ਤੇ ਪਾਏ, ਜੋਗੀ ਰੂਪ ਸੀ ਬਣਾਇਆ ਗਲੇ ਨਾਗ ਲਟਕਾਏ।
ਜੋਗੀ ਰੂਪ ਸੀ ਬਣਾਇਆ ਗਲੇ ਨਾਗ ਲਟਕਾਏ, ਜੋਗੀ ਰੂਪ ਸੀ ਬਣਾਇਆ ਗਲੇ ਨਾਗ ਲਟਕਾਏ।
ਉਹਨੇ ਇਹੋ ਗੱਲ ਸਾਰਿਆਂ ਨੂੰ ਦੱਸ ਸਮਝਾਈ, ਕਾਲ ਬੰਨ ਕੇ ਗਲੇ ਦੇ ਹਰ ਇੱਕ ਦੇ ਮੈਂ ਪਾਏ।
ਕਾਲ ਬੰਨ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ, ਕਾਲ ਬੰਨ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ।
ਕਾਲ ਕਿਸੇ ਤੋਂ ਨਾ ਪਰੇ ਚਾਹੇ ਜੀਵ ਹੋਵੇ ਜੰਤ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਗੁਰੂ ਮੇਰਾ ਸ਼ਿਵ ਰੂਪ ਨਦੀ ਪਾਰ ਵਾਲਾ, ਸਾਨੂੰ ਚਰਨਾਂ ਵਿੱਚ ਲਾਇਆ, ਸ਼ਿਵ ਗਿਆਨ ਝੋਲੀ ਪਾਇਆ।
ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ।
ਚ ਲਾ ਕੇ ਸ਼ਿਵ ਗਿਆਨ ਝੋਲੀ ਪਾਇਆ, ਸਾਨੂੰ ਚਰਨਾਂ ਵਿੱਚ ਲਾ ਕੇ ਸ਼ਿਵ ਗਿਆਨ ਝੋਲੀ ਪਾਇਆ।
ਜਤਿੰਦਰ ਬੂੜੀ ਖੇੜ ਵਾਲੇ ਨਾਮ ਸ਼ਿਵ ਜਪ, ਕਾਲ ਪਰੇ ਰਹੂੰ ਸਦਾ ਨਾਮ ਸ਼ਿਵ ਦਾ ਤੂੰ ਰਟ।
ਕਾਲ ਪਰੇ ਰਹੂ ਸਦਾ ਮਹਾਕਾਲ ਸ਼ਿਵ ਰਟ, ਕਾਲ ਪਰੇ ਰਹੂ ਸਦਾ ਮਹਾਕਾਲ ਸ਼ਿਵ ਰਟ।
ਛਿੰਦਾ ਸ਼ਹਿਰ ਕੁਰਾਲੀ ਵਾਲਾ ਕਰੇ ਸਤਸੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਜੈਕਾਰਾ ਸ਼ਿਵ ਸ਼ੰਕਰ ਮਹਾਕਾਲ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭੋਲੇ ਭੰਡਾਰੀ ਦਾ, ਹਰ ਹਰ ਮਹਾਦੇਵ। ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਜੈ ਸ਼ਿਵ ਸ਼ੰਕਰ ਮਹਾਦੇਵ ਜੀ ਹਰ ਕੋਈ ਦਿਲ ਚੋਂ ਬੋਲੇ, ਜੋ ਸ਼ਰਧਾਲੂ ਸ਼ਰਧਾ ਰੱਖਦਾ ਉਹ ਨਾ ਕਦੇ ਵੀ ਡੋਲੇ। ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਹਨੇ ਓਮ ਧਿਆਇਆ, ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਹਨੇ ਓਮ ਧਿਆਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼੍ਰੀ ਗਣੇਸ਼ ਮਾਂ ਪਾਰਬਤੀ ਨਾਲ ਵਿੱਚ ਕੈਲਾਸ਼ ਦੇ ਰਹਿੰਦੇ, ਭਗਤਾਂ ਦੀ ਭੋਲੇ ਭੰਡਾਰੀ ਸਾਰ ਸਦਾ ਹੀ ਲੈਂਦੇ।
ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਗਗਨ ਮਾਨ ਨੇ ਮਹਾਦੇਵ ਸੰਗ ਦਿਲੋਂ ਪ੍ਰੀਤ ਲਗਾਈ। ਸ਼ਰਧਾ ਦੇ ਨਾਲ ਅਮਰਜੀਤ ਧੀਮਾਨ ਨੇ ਮਹਿਮਾ ਗਾਈ। ਹੋਣ ਮੁਰਾਦਾਂ ਪੂਰੀਆਂ ਉਹਦੀਆਂ, ਜੀਹਨੇ ਦਿਲ 'ਚ ਵਸਾਇਆ। ਹੋਣ ਮੁਰਾਦਾਂ ਪੂਰੀਆਂ ਉਹਦੀਆਂ, ਜੀਹਨੇ ਦਿਲ 'ਚ ਵਸਾਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ।
ਜੈਕਾਰਾ ਸ਼ਿਵ ਸ਼ੰਕਰ ਮਹਾਕਾਲ ਦਾ, ਬੋਲ ਸਾਚੇ ਦਰਬਾਰ ਕੀ ਜੈ।
ਓ ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਉਹ ਬਚ ਡੋਰੀ ਉਹਦੇ ਹੱਥ, ਉਹ ਇੱਕ ਡੋਰੀ ਉਹਦੇ ਹੱਥ, ਕਿਸੇ ਦੇ ਨਾ ਕੁਛ ਬਚ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਉਹ ਕਿਤੇ ਮਾਲੀ ਬਣ ਧਰਤੀ ਤੇ ਪੇੜ ਪੌਦੇ ਲਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ।
ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ, ਆਪੇ ਭਰ ਭਰ ਪਾਣੀ ਦੀਆਂ ਮਸ਼ਕਾਂ ਬਹਾਵੇ।
ਕਿਤੇ ਫੁੱਲ ਬਣ ਮਹਿਕ ਤੇ ਸੁਗੰਧੀਆਂ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ, ਆਪੇ ਵੱਡੇ ਰੁੱਖ ਬਣ ਠੰਡੀ ਛਾਂ ਹੈ ਖਿਲਾਰੇ।
ਫਲ ਨੀਵਿਆਂ ਰੁੱਖਾਂ ਨੂੰ ਲੱਗੇ ਉੱਚੇ ਨੇ ਕਰੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਉਹ ਕਿਤੇ ਹਵਾ ਬਣ ਬੱਦਲਾਂ ਚ ਘੁਲ ਮਿਲ ਜਾਵੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ, ਕਿਤੇ ਬਿਜਲੀ ਦੇ ਵਾਂਗੂ ਅਸਮਾਨ ਲਿਸ਼ਕਾਰੇ।
ਕਿਤੇ ਸੂਰਯ ਬਣ ਧੁੱਪ ਅਤੇ ਗਰਮੀ ਸਹਾਰੇ, ਕਿਤੇ ਕਲਾ ਆਪਣੀ ਦੇ ਰੰਗ ਧਰਤੀ ਤੇ ਤਾਰੇ।
ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ, ਆਪੇ ਕਲਾ ਆਪਣੀ ਨਾ ਰੰਗ ਧਰਤੀ ਤੇ ਤਾਰੇ।
ਰੂਪ ਪਰਖਾਂ ਦਾ ਧਾਰੇ, ਕਿਤੇ ਪਾਂਦਾ ਏ ਗਰਜ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੀ ਲੀਲਾ ਸਾਰੇ ਜੱਗ ਤੋਂ ਨਿਆਰੀ, ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ।
ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ, ਆਪੇ ਨਰ ਤੇ ਨਰੈਣ ਆਪੇ ਅਰਧ ਨਰ ਨਾਰੀ।
ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਹੈ ਰਚਨਾ ਨਿਆਰੀ, ਤਿੰਨਾਂ ਲੋਕਾਂ ਵਿੱਚ ਪੂਜਾ ਹੈ ਸ਼ਿਵ ਦੀ ਨਿਵਾਰੀ।
ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਐ ਨਿਵਾਰੀ, ਤਿੰਨਾਂ ਲੋਕਾਂ ਵਿੱਚ ਪੂਜਾ ਸ਼ਿਵ ਦੀ ਐ ਨਿਵਾਰੀ।
ਸ਼ਿਵ ਹਰ ਇੱਕ ਸੰਗ ਜਿਵੇਂ ਡੋਰ ਤੇ ਪਤੰਗ। ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ, ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ ਕਈ ਉਹਦੇ ਰੰਗ।
ਸ਼ਿਵ ਸ਼ੰਕਰ ਨੇ ਪੈਰ ਜਦੋਂ ਧਰਤੀ ਤੇ ਪਾਏ, ਜੋਗੀ ਰੂਪ ਸੀ ਬਣਾਇਆ, ਗਲੇ ਨਾਗ ਲਟਕਾਏ।
ਜੋਗੀ ਰੂਪ ਸੀ ਬਣਾਇਆ, ਗਲੇ ਨਾਗ ਲਟਕਾਏ। ਜੋਗੀ ਰੂਪ ਸੀ ਬਣਾਇਆ, ਗਲੇ ਨਾਗ ਲਟਕਾਏ।
ਉਹਨੇ ਇਹੋ ਗੱਲ ਸਾਰਿਆਂ ਨੂੰ ਦੱਸ ਸਮਝਾਈ, ਕਾਲ ਬੰਨ੍ਹ ਕੇ ਗਲੇ ਦੇ ਹਰ ਇੱਕ ਦੇ ਮੈਂ ਪਾਏ।
ਕਾਲ ਬੰਨ੍ਹ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ। ਕਾਲ ਬੰਨ੍ਹ ਕੇ ਗਲੇ 'ਚ ਹਰ ਇੱਕ ਦੇ ਮੈਂ ਪਾਏ।
ਕਾਲ ਕਿਸੇ ਤੋਂ ਨਾ ਪਰੇ, ਚਾਹੇ ਜੀਵ ਹੋਵੇ ਜੰਤ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ।
ਸ਼ਿਵ ਸ਼ੰਕਰ ਦੇ ਕਈ ਰੂਪ, ਕਈ ਉਹਦੇ ਰੰਗ। ਗੁਰੂ ਮੇਰਾ ਸ਼ਿਵ ਰੂਪ ਨਦੀ ਪਾਰ ਵਾਲਾ, ਸਾਨੂੰ ਚਰਨਾਂ ਵਿੱਚ ਲਾਇਆ ਸ਼ਿਵ।
ਵੰਦੇ ਭਕਤਜਨਾਪ੍ਰਿਯੰ ਵੰਦੇ ਸ਼ਿਵੰ ਸ਼ੰਕਰਮ। ਤਮੇਵ ਮਾਤਾ ਚ ਪਿਤਾ ਤਮੇਵ, ਤਮੇਵ ਬੰਧੂ ਸਖਾ ਤਮੇਵ, ਤਮੇਵ ਵਿਦਿਆ ਦਰਵਣੰ ਤਮੇਵ, ਤਮੇਵ ਸਰਵੰ ਮਮ ਦੇਵ ਦੇਵ। ਦਾਨ ਹਰ, ਕਸ਼ਟ ਹਰ, ਦੁੱਖ ਹਰ, ਦਾਰਿਦਰ ਹਰ, ਸੁਖ ਸੰਪਤੀ ਕਰ। ਓਮ ਹਰ ਹਰ ਨਮः ਪਾਰਵਤੀ ਪਤਏ। ਭਗਵਾਨ ਕੀ ਜੈ। ਪੂਜਾ ਸਦਾ ਸ਼ਿਵ ਅਪਰਾਧ ਸਹਸਰਾਣਿ ਕ੍ਰਿਯੰਤੇ ਅਸਮਯ ਦਾਸਮਤੀ ਮਾਮਤਵਾ ક્ષਮਸਵ ਪਰਮੇਸ਼ਵਰ। ਓਮ ਸ਼ੰਕਰ ਭਗਵਾਨ ਕੀ ਜੈ।
ਕੀ ਨਾਮ ਹੈ ਤੁਹਾਡਾ?
ਦੀਪਕ ਰਾਠੌਰ ਜੀ।
ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਕਾਵੜ ਲੈਣ ਗਏ?
5 ਦਿਨ ਹੋ ਗਏ ਜੀ।
5 ਦਿਨ ਹੋ ਗਏ।
ਹਾਂਜੀ।
ਅੱਜ ਪੰਜਵਾਂ ਦਿਨ ਹੈ ਤੁਹਾਡਾ?
ਅੱਜ ਪੰਜਵਾਂ ਹੀ, ਹਾਂਜੀ।
ਜੀ, ਸੋ ਆਏ ਤੁਸੀਂ ਨੰਗੇ ਪੈਰ ਹੈ ਬਿਲਕੁਲ?
ਨਹੀਂ, ਚੱਪਲਾਂ ਪਾਈ ਵੀ ਸੀਗੀਆਂ।
ਚੱਪਲਾਂ ਪਾਈਆਂ ਹੋਈਆਂ।
ਆਏ ਤੁਰ ਕੇ।
ਜੀ, ਸੋ ਜਿਹੜਾ ਖਾਣ ਪੀਣ ਦਾ ਅਰੇਂਜਮੈਂਟ ਹੈ ਉਹ ਕਿਵੇਂ ਰਿਹਾ?
ਇੱਕ ਨੰਬਰ ਹੈ ਜੀ, ਹੁਣ ਤਾਂ ਜੈ ਜੈਕਾਰ ਹੋਈ ਪਈ ਹੈ ਜੀ। ਸ਼ਿਵਰ ਲੱਗੇ ਹੋਏ ਰਸਤੇ ਵਿੱਚ।
ਰਸਤੇ ਦੇ ਵਿੱਚ ਲੱਗੇ ਹੋਏ ਸੀ ਲੰਗਰ?
ਹਾਂਜੀ, ਪੂਰੇ ਜੀ।
ਪੂਰੀ ਸੇਵਾ ਹੁੰਦੀ ਸੀਗੀ?
ਪੂਰੀ ਜੀ, ਪੂਰੀ। ਸਾਰਾ ਮੈਡੀਕਲ ਵਗੈਰਾ ਫ੍ਰੀ ਹੈ, ਚੈੱਕ ਵਗੈਰਾ।
ਅੱਛਾ।
ਹਾਂਜੀ, ਮਸਾਜ ਵਗੈਰਾ ਜੀ, ਸਭ ਕੁਝ ਕਰਦੇ ਆ।
ਓਕੇ। ਜਾਣੀ ਸੇਵਾਦਾਰ ਇੰਨੇ ਹੈ, ਇੰਨੇ ਭਗਤ ਹੈ ਮਤਲਬ ਕਿ ਸ਼ਿਵ ਜੀ ਭਗਵਾਨ ਜੀ ਦੇ ਕਿ ਉਹ ਸੇਵਾ ਕਰਦੇ ਸੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਸੋ ਬਹੁਤ ਵਧੀਆ ਗੱਲ ਹੈ। ਇਹ ਜਿਹੜੇ ਕਾਵੜ ਹੁੰਦੇ ਆ, ਮਤਲਬ ਕਿ ਤੁਸੀਂ ਕਿੰਨੇ ਬੰਦੇ ਗਏ ਸੀਗੇ?
ਅਸੀਂ 7 ਬੰਦੇ ਗਏ ਤੇ ਜੀ।
7 ਬੰਦੇ ਗਏ ਸੀਗੇ।
ਹਾਂਜੀ।
ਓਕੇ, ਤੇ ਉਹਦੇ ਵਿੱਚ ਜਿਹੜਾ ਤੁਸੀਂ ਗੰਗਾ ਜਲ ਲੈ ਕੇ ਆਏ ਹੋ ਉਹ ਕਿੰਨਾ ਕਿੰਨਾ ਮਤਲਬ ਕਿ ਚੱਕਿਆ ਭਾਰ?
ਤਾਂ 11 11 ਲੀਟਰ ਦੇ ਤੇ ਜੀ।
ਦੋ ਬੰਦੇ?
ਹਾਂਜੀ, ਇਹ ਦੋ ਬੰਦੇ 11 ਲੀਟਰ ਚੱਕ ਰਹੇ ਸੀਗੇ।
11 ਲੀਟਰ?
ਹਾਂਜੀ।
ਅੱਛਾ ਜੀ।
ਤੇ ਇੱਕ 21 ਲੀਟਰ ਚੱਕ ਰਿਹਾ ਸੀਗਾ।
ਇੱਕ ਬੰਦੇ ਨੇ?
ਹਾਂਜੀ, ਦੋ ਦੋ ਸਹੀ ਵੰਡੇ ਹੋਏ ਸੀਗੇ ਸਾਰੇ।
ਅੱਛਾ ਜੀ।
ਦੋ ਕਲਸ਼ 11 ਲੀਟਰ ਦੇ ਤੇ ਤੇ ਦੋ ਇੱਕ 21 ਲੀਟਰ ਵਾਲਾ ਸੀਗਾ।
ਜੀ। ਓਕੇ। ਕਿੰਨੇ ਕਲਸ਼ ਸੀ?
6, 4, 6 ਤੇ ਜੀ।
6 ਕਲਸ਼ ਸੀਗੇ, ਤੁਸੀਂ ਵੰਡ ਵੰਡ ਕੇ ਮਤਲਬ ਕਿ ਚੱਕ ਲੈਂਦੇ ਸੀਗੇ।
ਵੰਡ ਵੰਡ ਕੇ, ਹਾਂਜੀ, ਹਾਂਜੀ।
ਤੇ ਸੋ ਬਹੁਤ ਵੱਡੀ ਗੱਲ ਹੈ, ਸ਼ਿਵ ਜੀ ਭਗਵਾਨ ਜੀ ਦੀ ਪੂਰੀ ਕਿਰਪਾ। ਸੋ ਅੱਜ ਤੁਸੀਂ ਆ ਕੇ ਮਤਲਬ ਕਿ ਇਹ ਜਲ ਚੜਾਇਆ, ਸਵਾਮੀ ਦੀ ਕੁਟੀਆ ਦੇ ਵਿੱਚ ਵੀ ਸ਼ਿਵਲਿੰਗ ਤੇ ਜਲ ਚੜਾਇਆ ਤੇ ਆਪਣਾ ਨਗਰ ਖੇੜਾ ਮੰਦਿਰ ਹੈ ਜਿਹੜਾ ਦੁਰਗਾ ਸ਼ਿਵ ਸ਼ਕਤੀ, ਇੱਥੇ ਵੀ ਜਲ ਚੜਾਇਆ। ਸੋ ਬਹੁਤ ਵਧੀਆ ਗੱਲ ਹੈ। ਅੱਗੇ ਨੂੰ ਵੀ ਭਗਵਾਨ ਸ਼ਿਵ ਜੀ ਕਰਨ ਕਿ ਤੁਸੀਂ ਫੇਰ ਜਾਵੋ।
ਜੈ ਜੈਕਾਰ ਹੋਵੇ ਜੀ। ਜ਼ਰੂਰ ਜੀ, ਜ਼ਰੂਰ, ਜੈ ਜੈਕਾਰ।
ਕੋਈ ਦਿੱਕਤ?
ਨਹੀਂ, ਹੁਣ ਤਾਂ ਬਹੁਤ ਵਧੀਆ ਇੰਤਜ਼ਾਮ ਕਰਿਆ ਬਾਈ ਸਾਰੇ ਹੀ ਪਾਸੇ। ਪਹਿਲਾਂ ਥੋੜ੍ਹਾ ਥਾ, ਯੂਪੀ 'ਚ ਤਾਂ ਪੂਰਾ ਇੰਤਜ਼ਾਮ ਹੈ ਜੀ।
ਓਕੇ, ਲੰਗਰ ਪਾਣੀ ਵੀ ਹੋ ਜਾਂਦਾ?
ਲੰਗਰ ਪਾਣੀ ਜੀ ਖੁੱਲ੍ਹਾ, ਜੋ ਸੋਚੋਗੇ ਉਹ ਮਿਲੂਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਸੋ ਯਾਤਰਾ ਵਧੀਆ ਰਹੀ ਤੁਹਾਡੀ ਜੀ।
ਐਨ ਕਿਰਪਾ ਜੀ ਭੋਲੇਨਾਥ ਦੀ ਜੀ।
ਸੋ ਮੁਬਾਰਕਾਂ ਤੁਹਾਨੂੰ ਸਾਡੇ ਵੱਲੋਂ।
ਜੈ ਭੋਲੇਨਾਥ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਿਮਾਂਸ਼ੂ ਸ਼ਰਮਾ।
ਜੀ। ਸੋ ਯਾਤਰਾ ਤੁਹਾਡੀ ਸਫਲ ਰਹੀ ਹੈ। ਸੋ ਤੁਹਾਡੇ ਪੈਰਾਂ ਨੂੰ ਕੋਈ ਦਿੱਕਤ ਆਈ ਹੈ?
ਪੈਰੋਂ ਦਿੱਕਤ ਤਾਂ ਕੋਈ ਨਹੀਂ, ਬਸ ਛਾਲੇ ਆਏ ਆ, ਉਹ ਵੀ ਬਸ ਛਾਲੇ ਹੈ ਕਿ ਨਹੀਂ ਹੈ ਉਹ ਵੀ ਕੁਝ ਨਹੀਂ ਪਤਾ, ਬਸ ਮਸਤੀ ਆ ਮਸਤ।
ਉਹ ਵੀ ਕੁਝ ਨਹੀਂ ਪਤਾ ਜੀ।
ਹਾਂਜੀ,
ਸੋ ਰਸਤੇ ਦੇ ਵਿੱਚ ਕੋਈ ਮਤਲਬ ਕਿ ਭੁੱਖ ਪਿਆਸ?
ਭੁੱਖ ਪਿਆਸ ਕੋਈ ਦਿੱਕਤ ਨਹੀਂ, ਹਰ ਜਗ੍ਹਾ ਲੰਗਰ ਲੰਗਰ ਲੱਗੇ ਹੋਏ ਆ ਜੀ, ਸਾਰੀ ਜਗ੍ਹਾ ਜੀ, ਕੋਈ ਦਿੱਕਤ ਨਹੀਂ ਲੰਗਰ ਦੀ ਵੀ।
ਹਾਂ ਜੀ।
ਹਾਂਜੀ।
ਸੋ ਕਦੋਂ ਤੁਰੇ ਸੀ ਤੁਸੀਂ ਉੱਥੋਂ?
ਸਨ ਅਸੀਂ ਕਿੰਨੀ 29 ਤਰੀਕ ਤੁਰੇ ਤੇ ਜੀ।
ਕੀ ਤੁਰੇ ਸੀ। ਸੋ ਅੱਜ ਆ ਕੇ ਫਿਰ ਜਲ ਵਗੈਰਾ ਚੜਾਇਆ ਸਾਰਾ ਕੁਛ।
ਬਹੁਤ ਖੁਸ਼ੀ ਖੁਸ਼ੀ ਹੈ ਜੀ, ਬਸ ਕਿਆ ਦੱਸੀਏ ਜੀ,
ਠੀਕ ਹੈ, ਕਿਰਪਾ ਭੋਲੇ ਬਾਬਾ ਦੀ।
ਪੂਰੀ ਹੋ ਪੂਰੀ ਹੈ ਜੀ।
ਹਾਂ
ਅਸੀਂ ਤਾਂ ਕਹਿ ਰਹੇ ਅਗਲੇ ਸਾਲ ਫੇਰ ਬੁਲਾਵੇ ਭੋਲੇਨਾਥ ਜੀ।
ਜੀ, ਜੈ ਭੋਲੇਨਾਥ।
ਜੈ ਭੋਲੇਨਾਥ।
ਕੀ ਨਾਮ ਹੈ ਤੁਹਾਡਾ?
ਈਸ਼ੂ, ਈਸ਼ੂ ਰਾਣਾ।
ਓਕੇ। ਸੋ ਰਾਣਾ ਜੀ, ਕਿਵੇਂ ਰਹੀ ਯਾਤਰਾ ਤੁਹਾਡੀ?
ਵਧੀਆ ਰਹੀ ਜੀ।
ਵਧੀਆ ਰਹੀ। ਤੁਸੀਂ ਪਹਿਲਾਂ ਵੀ ਕਦੇ ਗਏ ਹੋ?
ਨਾ, ਪਹਿਲੀ ਵਾਰੀ ਗਏ ਤੇ ਜੀ।
ਪਹਿਲੀ ਵਾਰ ਗਏ ਹੋ।
ਹਾਂ।
ਸੋ ਕਿਵੇਂ ਲੱਗਿਆ ਤੁਹਾਨੂੰ ਪਹਿਲੀ ਵਾਰ? ਕੋਈ ਡਰ ਵਗੈਰਾ ਤਾਂ ਨਹੀਂ ਲੱਗਿਆ?
ਡਰ ਤਾਂ ਕਾਹਦਾ ਲੱਗਣਾ ਜੀ।
ਅੱਛਾ। ਸੋ ਪੈਰਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੈ?
ਉਹ ਤਾਂ ਆਉਂਦੀ ਓ ਰਹਿੰਦੀ ਹੈ, ਹਰ ਇੱਕ ਨੂੰ ਹੀ ਆਉਂਦੀ ਹੈ।
ਅੱਛਾ ਜੀ, ਕੋਈ ਪਰਵਾਹ ਨਹੀਂ ਕੀਤੀ?
ਨਾ।
ਧੁੱਪ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਤੁਸੀਂ ਆਪਣਾ
ਜੇ ਧੁੱਪ ਨੂੰ ਦੇਖਣ ਲੱਗੇ ਫਿਰ ਪਹੁੰਚੋਗੇ ਕਿਵੇਂ?
ਓਕੇ, ਬਿਲਕੁਲ ਚੱਲਦੇ ਰਹੇ।
ਅੱਜ ਲਾਸਟ ਦਿਨ ਸੀਗਾ, ਪਹੁੰਚਣਾ ਸੀਗਾ।
ਅੱਛਾ, ਅੱਜ ਦੇ ਦਿਨ ਪਹੁੰਚਣਾ ਸੀ। ਸੋ ਤੁਸੀਂ ਕਿੰਨੇ ਜਾਣੇ ਮਤਲਬ ਕਿ ਗਏ ਸੀ?
ਅਸੀਂ 7 ਜਣੇ ਗਏ ਤੇ ਜੀ।
7 ਜਾਣੇ ਗਏ ਸੀ। 7 ਦੇ 7 ਬਰਾਬਰ ਆਏ ਆ।
ਸਭ ਬਰਾਬਰ ਆਏ ਜੀ।
ਬੋਲੋ ਜੈ ਭੋਲੇ ਸ਼ੰਕਰ ਕੀ,
ਜੈ ਭੋਲੇ ਸ਼ੰਕਰ ਕੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਹਾਂਜੀ, ਜੈ ਭੋਲੇਨਾਥ ਕੀ
जय भोलेनाथ की।
ਜੀ। ਸੋ ਤੁਹਾਡਾ ਬੇਟਾ ਗਿਆ, ਇਹ ਕਾਵੜ ਲੈ ਕੇ ਆਇਆ, 5-6 ਦਿਨ ਬਾਅਦ ਆਇਆ। ਸੋ ਤੁਹਾਨੂੰ ਪਿੱਛੇ ਕਿੰਨਾ ਕੁ ਫਿਕਰ ਰਿਹਾ?
ਸਾਨੂੰ ਕੋਈ ਫਿਕਰ ਨਹੀਂ ਜੀ। ਭੋਲੇਨਾਥ ਨੇ ਬਹੁਤ इतनी चमत्कार दिखाया ना, बहुत ज़्यादा। परसों ही ना 3-4 लीटर दूध पैरों पे गिरा और एक भी निशान नहीं है पैरों पे। इतनी भोलेनाथ की कृपा।
ਜੀ
हमारा बच्चा गया, इतना बचाव होया, बहुत ज़्यादा,
ਜੀ, ਪੂਰੀ ਖੁਸ਼ੀ ਹੋਈ ਆ ਤੁਹਾਨੂੰ ਮਤਲਬ ਕਿ ਜੀ।
बहुत ज़्यादा खुशी हुई।
ਤੁਸੀਂ ਕੀ ਕਹੋਗੇ
मैं तो यही कहना चाहूंगी कि बहुत खुशी हुई मन अपने बच्चे ਨੂੰ ਭੇਜ ਕੇ, ਬਹੁਤ ਅੱਛਾ ਲੱਗਿਆ।
ਜੀ? ਹਾਂਜੀ, ਤੁਹਾਡਾ ਬੇਟਾ ਵੀ ਕਾਵੜ ਲੈ ਕੇ ਆਇਆ। ਸੋ ਜਦੋਂ ਬੱਚਾ ਘਰ ਤੋਂ ਬਾਹਰ ਜਾਂਦਾ, ਬੜੀ ਆਪਾਂ ਨੂੰ ਟੈਨਸ਼ਨ ਹੁੰਦੀ ਆ, ਫਿਕਰ ਹੁੰਦੀ ਆ। ਸੋ ਤੁਸੀਂ ਫਿਕਰ ਕੀਤੀ ਹੈ ਕਿ ਭੋਲੇਨਾਥ ਤੇ ਛੱਡਤਾ?
ਨਹੀਂ ਨਹੀਂ ਜੀ, ਭੋਲੇਨਾਥ ਤੇ, ਸਤਿਗੁਰੂ ਸਵਾਮੀ ਜੀ ਤੇ।
ਅਸੀਂ ਤਾਂ ਹਾਂਜੀ।
ਜੀ। ਭੋਲੇਨਾਥ ਜੀ ਦੀ ਕਿਰਪਾ ਹੋ ਗਈ।
हाँ जी, कृपा उनकी।
ਜੀ।
हाँ जी जी।
ਜੈ ਭੋਲੇ ਸ਼ੰਕਰ।
जय भोले शंकर की, हर हर महादेव।
हर हर महादेव।
ਹਾਂਜੀ, ਕੀ ਨਾਮ ਹੈ ਤੁਹਾਡਾ?
ਚੀਕੂ ਜੀ।
ਚੀਕੂ।
ਹਾਂਜੀ।
ਸੋ ਚੀਕੂ ਜੀ, ਤੁਹਾਡੇ ਦੋਸਤ ਕਾਵੜ ਲੈ ਕੇ ਆਏ ਆ, ਤੁਸੀਂ ਇਹਨਾਂ ਨੂੰ ਕਿੰਨਾ ਕੁ ਮਿਸ ਕੀਤਾ ਹੋਣਾ ਪਿੱਛੇ ਤੋਂ?
ਬਹੁਤ ਕੀਤਾ ਜੀ, ਉਹਦਾ ਜੀਓ ਨਹੀਂ ਲੱਗਿਆ। 8 ਦਿਨ ਹੋ ਗਏ ਇਹਨਾਂ ਨੂੰ ਗਿਆ ਨੂੰ।
ਅੱਛਾ।
ਅੱਜ ਆਏ ਆ, ਅੱਜ ਮਾੜਾ ਖੁਸ਼ ਹੋਏ ਆ।
ਅੱਜ ਖੁਸ਼ੀ ਹੋਈ ਆ?
ਹਾਂਜੀ।
ਸੋ ਅੱਜ ਤੁਸੀਂ ਫਿਰ ਨੱਚ ਟੱਪ ਕੇ ਵੀ ਮਤਲਬ ਖੁਸ਼ੀ?
ਬਹੁਤ ਖੁਸ਼ੀ ਹੋਈ ਆ ਜੀ, ਨਹੀਂ ਤਾਂ ਜੀਓ ਨਹੀਂ ਲੱਗਦਾ ਸੀ, ਸਾਰੇ ਗਏ ਹੋਏ ਸੀ।
ਅੱਛਾ।
ਹਾਂਜੀ।
ਠੀਕ ਹੈ। ਸੋ ਕੀ ਕਹੋਗੇ ਸ਼ਿਵ ਸ਼ੰਕਰ ਭੋਲੇ ਬਾਰੇ?
ਬਸ ਕਿਰਪਾ ਹੈ ਜੀ ਭੋਲੇ ਬਾਬਾ ਦੀ, ਸਾਰੇ ਆ ਗਏ ਸੀ, ਸਭ ਠੀਕ ਹੈ ਜੀ। ਜੈ ਭੋਲੇ ਬਾਬੇ ਦੀ।
ਕੀ ਨਾਮ ਹੈ ਤੁਹਾਡਾ?
ਹਰਸ਼ ਰਾਠੌਰ।
ਹਰਸ਼ ਰਾਠੌਰ। ਸੋ ਰਾਣਾ ਜੀ, ਤੁਸੀਂ ਗਏ ਕਾਵੜ ਲੈਣ, ਕਿੰਨੇ ਦਿਨ ਹੋ ਗਏ ਤੁਹਾਨੂੰ ਗਿਆ ਨੂੰ?
ਇੱਕ ਹਫਤਾ ਹੋ ਗਿਆ।
ਇੱਕ ਹਫਤਾ ਹੋ ਗਿਆ।
ਹਾਂਜੀ।
ਸੋ ਤੁਹਾਨੂੰ ਮਾਪਿਆਂ ਦੀ ਕੋਈ ਯਾਦ ਆਈ ਹੈ?
ਨਹੀਂ, ਜਦ ਤੱਕ ਸ਼ਿਵ ਜੀ ਦੇ ਹੱਥ ਹੈ, ਉਹੀ ਮਾਤਾ ਪਿਤਾ ਸਾਡੇ ਇੱਕ ਤਰ੍ਹਾਂ ਦੇ। ਉਹਨਾਂ ਨੂੰ ਹੀ ਯਾਦ ਕਰਕੇ ਆਪਣੇ ਮਾਤਾ ਪਿਤਾ ਨੂੰ ਵੀ ਸਹਿਯੋਗ ਦੇਣਾ ਤੇ ਉਹਨਾਂ ਨੂੰ ਯਾਦ ਕਰਕੇ ਸ਼ਿਵ ਜੀ ਦੇ ਮੇਨ ਮੋਟਿਵ ਸਾਡਾ ਆਹ ਸੀ ਕਿ ਸ਼ਿਵ ਜੀ ਦੇ ਜਲਾ ਚੜਾਉਣਾ ਹੈ ਤੇ ਮਾਤਾ ਪਿਤਾ ਵੀ ਸਾਡੇ ਪਰਮਾਤਮਾ ਵੀ ਇੱਕ ਤਰ੍ਹਾਂ ਦੇ ਉਹੀ ਨੇ ਤੇ ਉਹਨਾਂ ਨੂੰ ਵੀ ਅਸੀਂ ਯਾਦ ਕਰ ਰਹੇ ਸੀ ਤੇ ਮਾਤਾ ਪਿਤਾ ਨੂੰ ਵੀ।
ਫੋਨ ਤੇ ਗੱਲ ਹੁੰਦੀ ਰਹੀ ਹੈ?
ਹਾਂਜੀ ਹਾਂਜੀ।
ਸੋ ਕੋਈ ਆਉਣ ਦੇ ਵਿੱਚ ਦਿੱਕਤ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਕੋਈ ਪਰੇਸ਼ਾਨੀ ਨਹੀਂ?
ਨਹੀਂ।
ਖਾਣ ਪੀਣ ਦਾ ਵੀ ਚੱਲਦਾ ਰਿਹਾ?
ਹਾਂਜੀ ਹਾਂਜੀ, 24 ਘੰਟੇ ਚੱਲਦਾ ਸੀ ਖਾਣ ਪੀਣ ਦਾ ਜੀ।
ਲੰਗਰ ਮਿਲਦੇ?
ਹਾਂਜੀ ਹਾਂਜੀ।
ਜੈ ਭੋਲੇ ਸ਼ੰਕਰ।
ਜੈ ਭੋਲੇ।
ਤੁਹਾਡਾ ਕੀ ਨਾਮ ਹੈ?
ਅਭਿਸ਼ੇਕ ਰਾਣਾ।
ਸੋ ਕਾਵੜ ਲੈ ਕੇ ਆਏ ਹੋ, ਕਿੰਨੀ ਕੁ ਪਰੇਸ਼ਾਨੀ ਹੋਈ ਹੈ ਤੁਹਾਨੂੰ?
ਕਾਵੜ ਲੈ ਕੇ ਆਣੇ ਪਰੇਸ਼ਾਨੀ ਤਾਂ ਹੁੰਦੀ ਹੈ ਜੀ ਬਹੁਤ। ਰਸਤੇ ਮੇਂ ਬਾਰਿਸ਼ ਵੀ ਹੋਈ ਹੈ ਜੀ, ਪੈਰ ਮੇਂ ਛਾਲੇ ਪੜ ਗਏ ਜੀ। ਹਾਂ ਜੀ।
ਸੋ ਰਸਤੇ ਦੇ ਵਿੱਚ ਕਿਤੇ ਬਾਰਿਸ਼ ਵਗੈਰਾ ਵੀ ਹੋਈ ਹੈ?
ਯਮੁਨਾ ਨਗਰ, ਯਮੁਨਾ ਦੇ ਪੁਲ ਪਾ ਹੋਈ ਹੈ ਜੀ ਬਾਰਿਸ਼। ਹਾਂ ਜੀ, ਪੂਰੇ ਝਾੜ ਕੇ ਉਤਰਨ ਲੱਗੇ ਤੇ ਉਸੀ ਟਾਈਮ ਬਾਰਿਸ਼ ਹੋਣ ਲੱਗੀ ਜੀ।